ਮੈਂ ਪਹਿਲਾਂ ਨੀਅਤ ਤੇ ਕਰਮ ਦੇ ਨਾਲ ਆਪਣਾ ਵਕਾਲਤ ਦਾ ਪੇਸ਼ਾ ਕਰਦੀ ਸੀ, ਮੈਂ ਕ੍ਰਿਮੀਨਲ ਲਾਇਰ ਸੀ। ਉੱਥੇ ਉਹਦੇ ਵਿੱਚ ਇੱਕ ਹੀ ਲਾਈਨ ਲਿਖੀ ਸੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰੰਗਜ਼ੇਬ ਨੇ ਸ਼ੀਸ਼ ਕਲਮ ਕੀਤਾ ਤਿਲਕ ਜੰਜੂ ਵਾਸਤੇ। ਮੈਂ ਐਜੂਕੇਟਿਡ ਹਾਂ, ਲੇਕਿਨ ਮੈਂ ਕਦੇ ਵੀ ਹਿਸਟਰੀ 'ਚ ਪੜ੍ਹਿਆ ਨਹੀਂ ਬਈ ਔਰੰਗਜ਼ੇਬ ਨੇ ਇੱਦਾਂ ਕੋਈ ਕੀਤਾ। ਅਸੀਂ ਉਹਨਾਂ ਦੀ ਗਾਥਾ ਪੜ੍ਹੀ ਹੈ, ਦਾ ਗ੍ਰੇਟ ਅਕਬਰ, ਦਾ ਗ੍ਰੇਟ ਔਰੰਗਜ਼ੇਬ। ਜਦੋਂ ਮੈਨੂੰ ਇਹ ਪਤਾ ਲੱਗਾ ਤੇ ਮੇਰੇ ਮਨ 'ਚ ਇੱਕ ਵਿਰਾਗ ਆਇਆ ਕਿ ਦੇਖੋ, ਆਪਾਂ ਬ੍ਰਾਹਮਣ ਹੈ ਤੇ ਸਾਡਾ ਤਿਲਕ ਜੰਜੂ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਰਨ ਬਚਿਆ ਹੈ ਤੇ ਸਾਨੂੰ ਦੱਸਿਆ ਨਹੀਂ ਗਿਆ ਇਹਦੇ ਬਾਰੇ। ਮੈਂ ਜਦੋਂ ਘਰ 'ਚ ਇਹ ਗੱਲ ਨੂੰ ਲੈ ਕੇ ਗਈ ਤੇ ਘਰ ਵਾਲੇ ਕਹਿੰਦੇ ਵੀ ਇਹ ਸਿੱਖਾਂ ਦੇ ਗੁਰੂ ਨੇ, ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ ਵੀ ਮੇਰੇ ਘਰ ਵਾਲੇ ਨਹੀਂ ਜਾਣਦੇ। ਤੇ ਮੇਰੇ ਮਨ 'ਚ ਵੈਰਾਗ ਆਇਆ, ਹੁਣ ਬਹੁਤ ਕਰ ਲਈ ਵਕਾਲਤ, ਹੁਣ ਤਾਂ ਮੈਂ ਗੁਰੂ ਸਾਹਿਬ ਦਾ ਪ੍ਰਚਾਰ ਕਰਨਾ ਹੈ। ਦਿੱਲੀ ਵਿਖੇ ਜਦੋਂ ਮੈਂ ਇੱਕ ਦਿਨ ਆਪਣੇ ਕੇਸ ਦੇ ਸਿਲਸਿਲੇ 'ਚ ਗਈ, ਮੈਂ ਉੱਥੇ ਔਰੰਗਜ਼ੇਬ ਲੇਨ ਨੂੰ ਵੇਖਿਆ ਤੇ ਮੇਰੇ ਮਨ 'ਚ ਇੱਕ ਭਾਵ ਆਇਆ, ਦੇਖੋ, ਜਿੱਥੇ ਇੱਕ ਕਰੂਰ ਸ਼ਾਸਕ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਕਲਮ ਕੀਤਾ, ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸੁਸ਼ੋਭਿਤ ਹੈ, ਉੱਥੇ ਉਹਦੇ ਬਿਲਕੁਲ ਨੇੜੇ ਹੀ ਔਰੰਗਜ਼ੇਬ ਲੇਨ ਲੱਗੀ ਹੈ, ਉਹਦਾ ਕੋਈ ਮਤਲਬ ਨਹੀਂ ਬਣਦਾ। ਮੈਂ 9 ਜਨਵਰੀ ਨੂੰ ਜਾ ਕੇ ਉੱਥੇ ਉਹਨੂੰ ਅੱਗ ਦੇ ਹਵਾਲੇ ਕਰਤਾ ਸੀ ਤੇ ਉੱਥੇ ਗੁਰੂ ਤੇਗ ਬਹਾਦਰ ਲੇਨ ਮੈਂ ਬੋਰਡ ਸਾਈਨ ਸਥਾਪਿਤ ਕੀਤਾ ਤੇ ਮੰਗ ਉਠਾਈ ਕਿ ਇਹ ਖਤਮ ਹੋਣਾ ਚਾਹੀਦਾ ਹੈ। ਉਹਦੇ ਵਾਸਤੇ ਮੈਨੂੰ ਤਿਹਾੜ ਵੀ ਜਾਣਾ ਪਿਆ। ਹੁਣ ਵੀ ਮੇਰੇ ਤੇ ਕੇਸ ਚੱਲਦਾ ਹੈ, ਮਾਰਚ 'ਚ ਮੇਰੀ ਡੇਟ ਹੈ। ਲੇਕਿਨ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਉਹ ਲੇਨ ਹਟਵਾਉਣ 'ਚ ਸਕਸ਼ਮ ਹੋਏ ਹਾਂ। ਦੇਖੋ, ਮੈਂ ਵਕਾਲਤ ਪੇਸ਼ੇ ਤੋਂ ਵੀ ਵਕੀਲ ਹਾਂ ਤੇ ਅਸੀਂ ਸਿੱਖਾਂ ਦੇ ਮਸਲੇ 'ਚ ਵੀ ਖੜ ਕੇ ਬੋਲਦੇ ਹਾਂ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮੇਰੇ ਉੱਤੇ ਕਿਰਪਾ ਹੋਈ ਤੇ ਮੈਂ ਉਸ ਦਿਨ ਆਪਣਾ ਪ੍ਰਣ ਲਿਆ ਸੀ, ਅੰਤਿਮ ਸ਼ਵਾਸ ਤੱਕ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਕਰਾਂਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਾਂਗੀ। ਬਾਅਦ 'ਚ ਮੇਰੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੋਈ ਤੇ ਮੈਨੂੰ ਖਾਲਸਾ ਬਣਨ ਦਾ ਮੌਕਾ ਮਿਲਿਆ। ਕੋਈ ਕਹਿੰਦਾ ਜੀ ਅਸੀਂ ਵਿਰਕ ਹਾਂ, ਕੋਈ ਕਹਿੰਦਾ ਜੀ ਅਸੀਂ ਹੋਰ ਥਾਂ ਥਾਂ ਤੇ ਨਏ ਨਏ ਸਰਨੇਮ ਲਗਾਏ ਜਾਂਦੇ ਆ। ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਸਿੰਘ ਤੇ ਕੌਰ ਦਾ। ਕਈ ਵਾਰੀ ਮੈਨੂੰ ਕਹਿੰਦੇ ਜੀ ਅਨੁਰਾਧਾ ਕੌਰ ਭਾਰਗਵ, ਮੈਂ ਕਹਿੰਦੀ ਆ ਜੀ ਮੈਂ ਹੁਣ ਅਨੁਰਾਧਾ ਕੌਰ ਖਾਲਸਾ ਹਾਂ, ਕਿਉਂਕਿ ਭਾਰਗਵ ਉਹ ਹੁਣ ਜਾ ਚੁੱਕਿਆ ਹੈ, ਹੁਣ ਮੈਂ ਕੌਰ ਹਾਂ। ਤੇ ਕੌਰ ਉਹ ਪੰਛੀ ਸੀ ਜਿਹੜਾ ਕਹਿੰਦੇ ਆ ਬਾਜ ਕੇ ਮੂੰਹ ਤੋਂ ਮਾਸ ਕੱਢ ਲਾਇਆ ਸੀ। ਗੁਰੂ ਸਾਹਿਬ ਨੇ ਮੈਨੂੰ ਕਿੰਨਾ ਮਾਣ ਬਖਸ਼ਿਆ। ਉੱਥੇ ਮੈਨੂੰ ਵਕਾਲਤ 'ਚ 10, 20, 50 ਹਜ਼ਾਰ ਲੋਕ ਜਾਣਦੇ ਹੋਣੇ, ਅੱਜ ਮੈਨੂੰ ਵਰਲਡ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਦਾ ਦਰਜਾ ਦਿੱਤਾ ਜਾਂਦਾ ਹੈ। ਇਸ ਤੋਂ ਵੱਡਾ ਦਰਜਾ ਮੈਂ ਕਿਹਾ ਮੈਨੂੰ ਸਾਤ ਜਨਮ ਕਿਆ ਜਨਮ ਜਨਮ ਤੇ ਨਹੀਂ ਮਿਲ ਸਕਦਾ। ਤੇ ਇੰਨਾ ਵੱਡਾ ਦਰਜਾ ਪਾ ਕੇ ਮੈਂ ਧੰਨ ਹਾਂ। ਤੇ ਮੈਂ ਗੁਰੂ ਸਾਹਿਬ ਦੇ ਅੱਗੇ ਇੱਕ ਹੀ ਅਰਦਾਸ ਕਰਦੀ ਹਾਂ, ਗੁਰੂ ਸਾਹਿਬ ਜਦੋਂ ਵੀ ਮੈਨੂੰ ਜਨਮ ਦਿਓ, ਖਾਲਸਾ ਦੇ ਵਿੱਚ ਹੀ ਜਨਮ ਦਿਓ। ਇਹਨੂੰ ਆਪ ਜੀ ਕਿਹੜੀ ਵੀ ਬਾਣੀ ਸੁਣ ਸਕਦੇ ਹੋ, ਪੰਜ ਜਿਹੜੀ ਸਵੇਰੇ ਦੀ ਬਾਣੀ ਹੈ, ਨਿਤਨੇਮ ਦੀ ਬਾਣੀਆਂ ਹੈ, ਉਹ ਆਪ ਜੀ ਸੁਣ ਸਕਦੇ, ਜਪਜੀ ਸਾਹਿਬ, ਚੌਪਈ ਸਾਹਿਬ, ਇਹਨੂੰ ਸਾਰੀ ਆਂਦੀ ਹੈ। ਨਾਲੇ ਜ਼ਫਰਨਾਮਾ, ਇਹਨੂੰ ਸੰਸਕ੍ਰਿਤ ਦਾ ਗਿਆਨ ਹੈ, ਇਹਨੂੰ ਫਾਰਸੀ ਦਾ, ਇਹਨੂੰ ਆਪ ਜੀ ਸੁਣ ਸਕਦੇ ਹੋ ਗੁਰਬਾਣੀ, ਇਹਨੂੰ ਗੁਰੂ ਸਾਹਿਬ ਦੀ ਬਖਸ਼ੀਸ਼ ਹੈ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਪਾਤਸ਼ਾਹੀ 10ਵੀਂ। ਮਾਲਿਕ ਕਰਾਮਾਤੀ ਕਾਇਮ ਕਰੀਮ, ਰਜ਼ਾ ਬਖਸ਼ੀ ਰਾਜ਼ਿਕ ਰਹਾ ਕੁਨ ਰਹੀਮ, ਅਮਾ ਬਖਸ਼ੀ ਬਖਸ਼ਿੰਦੇ ਹੋ ਦਸਤਗੀਰ, ਰਜ਼ਾ ਬਖਸ਼ੀ ਰੋਜ਼ੀ ਦੇਹੋ ਦਿਲ ਪਜ਼ੀਰ।
ਸੰਸਕ੍ਰਿਤ ਦਾ ਕਹਿੰਦੇ ਕਾਫੀ ਗਿਆਨ ਆ ਤੁਹਾਨੂੰ।
हाँ जी, ये ਜਿਹੜਾ श्लोक है ना, शिव श्लोक, ये रावण ने शिव जी को प्रसन्न करने के लिए सुनाया था। खुद उन्होंने इस श्लोक को डेवलप किया ਸੀ। ਜਟਾਟਵੀ ਗਲज्ज्वल प्रवाह पावित स्थले गले विलंब लंबिता भुजंग तुंग मालिका।
ਉਹ ਜੀਵਨੀ ਕਿਸ ਤਰੀਕੇ ਨਾਲ ਰਹੀ, ਕਿੱਦਾਂ ਅਨੁਰਾਧਾ ਜਿਹੜੀ ਆ ਅਨੁਰਾਧਾ ਕੌਰ ਬਣੀ, ਜਿਸ ਨੂੰ ਸਿੱਖੀ ਬਾਰੇ ਕੁਝ ਪਤਾ ਨਹੀਂ ਸੀ, ਜਿਹਨੂੰ ਮਾੜਾ ਮੋਟਾ ਵੀ ਸ਼ਾਇਦ 10 ਗੁਰੂਆਂ ਦੇ ਨਾਮ ਵੀ ਨਹੀਂ ਪਤਾ ਸੀ, ਉਹ ਕਿੱਦਾਂ ਸਿੰਘ ਸੱਜ ਗਏ, ਇਸ ਦੇ ਬਾਰੇ ਵੀ ਜਾਣਕਾਰੀ ਕਰੋ, ਦੱਸੋ। ਤੇ ਤੁਹਾਡਾ ਬੱਚਾ ਵੀ ਇਸ ਸਮੇਂ ਤੁਹਾਡਾ ਨਾਲ ਆ, ਉਹ ਵੀ ਸਿੰਘ ਸੱਜਿਆ ਹੈ।
ਹਾਂਜੀ, ਤੇ ਸਭ ਤੋਂ ਪਹਿਲਾਂ ਤਾਂ ਮੈਂ ਡੇਲੀ ਪੋਸਟ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬਸਦੀ ਵੀ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆਗਮਨ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ ਦੇਨੀ ਆ। ਗੁਰੂ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਹੈ ਤੇ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਆਪਣੇ ਘਰਾਂ 'ਚ ਮਨਾਉਣਾ ਚਾਹੀਦਾ ਹੈ। ਦੀਪਕ ਜਲਾਓ, ਭਾਵੇਂ ਗੁਰਦੁਆਰੇ ਘਰ ਜਾ ਕੇ ਤੁਸੀਂ ਮੱਥਾ ਟੇਕੋ ਤੇ ਅੱਜ ਦਾ ਬਹੁਤ ਸ਼ੁਭ ਦਿਨ ਹੈ ਤੇ ਸਾਰੇ ਆਪਣੇ ਘਰਾਂ 'ਚ ਬਹਿ ਕੇ ਸਿਮਰਨ ਬੰਦਗੀ ਵੀ ਕਰੋ। ਤੇ ਜਿਹੜਾ ਵੀਰ ਜੀ ਨੇ ਕੁਐਸਚਨ ਪੁੱਛਿਆ ਹੈ ਕਿ ਕਿੱਦਾਂ ਇਹ ਚੇਂਜ ਹੋਇਆ, ਦੇਖੋ ਗੁਰੂ ਦੀ ਕਿਰਪਾ ਦੇ ਬਿਨਾਂ ਕੁਝ ਨਹੀਂ ਹੋ ਸਕਦਾ। ਮੈਂ ਪਹਿਲਾਂ ਨੀਅਤ ਤੇ ਕਰਮ ਦੇ ਨਾਲ ਆਪਣਾ ਵਕਾਲਤ ਦਾ ਪੇਸ਼ਾ ਕਰਦੀ ਸੀ, ਮੈਂ ਕ੍ਰਿਮੀਨਲ ਲਾਇਰ ਸੀ ਤੇ ਕਾਫੀ ਟਾਈਮ ਤੋਂ ਮੈਂ ਕ੍ਰਿਮੀਨਲ ਲਾਇਰ ਦਾ ਕੰਮ ਕਰਦੀ ਸੀ। ਇੱਕ ਦਿਨ 2019 ਦੇ ਵਿੱਚ ਇੱਕ office ਦੇ ਵਿੱਚ ਬੈਠੇ ਹੋਏ ਸੀ, ਕਿਸੇ ਕੇਸ ਦੇ ਡਿਸਕਸ਼ਨ ਕਰਦੇ ਸੀ। ਉੱਥੇ ਮੈਨੂੰ ਇੱਕ ''ਹਿੰਦ ਦੀ ਚਾਦਰ' ਪੁਸਤਕ ਮਿਲੀ। ਉੱਥੇ ਉਹਦੇ ਵਿੱਚ ਇੱਕ ਹੀ ਲਾਈਨ ਲਿਖੀ ਸੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਔਰੰਗਜ਼ੇਬ ਨੇ ਸ਼ੀਸ਼ ਕਲਮ ਕੀਤਾ ਤਿਲਕ ਜੰਜੂ ਵਾਸਤੇ। ਤੇ ਦੇਖੋ, ਮੈਂ ਐਜੂਕੇਟਿਡ ਹਾਂ, ਲੇਕਿਨ ਮੈਂ ਕਦੇ ਵੀ ਹਿਸਟਰੀ 'ਚ ਪੜ੍ਹਿਆ ਨਹੀਂ ਬਈ ਔਰੰਗਜ਼ੇਬ ਨੇ ਐਦਾਂ ਕੋਈ ਕੀਤਾ। ਅਸੀਂ ਉਹਨਾਂ ਦੀ ਗਾਥਾ ਪੜ੍ਹੀ ਹੈ, ਦਾ ਗ੍ਰੇਟ ਅਕਬਰ, ਦਾ ਗ੍ਰੇਟ ਔਰੰਗਜ਼ੇਬ। ਕਦੇ ਆਪਾਂ ਇਹ ਨਹੀਂ ਪੜ੍ਹਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ, ਕਦੇ ਆਪਾਂ ਗ੍ਰੇਟ ਗੁਰੂ ਗੋਬਿੰਦ ਸਿੰਘ ਜੀ ਬਾਰੇ ਨਹੀਂ ਪੜ੍ਹਿਆ, ਕभी ਸਾਹਿਬਜ਼ਾਦੇ ਬਾਰੇ ਨਹੀਂ ਪੜ੍ਹਿਆ, ਕਿਉਂਕਿ ਇਹ ਦੇਸ਼ ਦੀ ਵਿਡੰਬਨਾ ਹੈ ਕਿ ਸਾਡੀ ਹਿਸਟਰੀ 'ਚ ਪੜ੍ਹਾਇਆ ਨਹੀਂ ਜਾਂਦਾ। ਤੇ ਜਦੋਂ ਮੈਨੂੰ ਇਹ ਪਤਾ ਲੱਗਾ ਤੇ ਮੇਰੇ ਮਨ 'ਚ ਇੱਕ ਵਿਰਾਗ ਆਇਆ ਕਿ ਦੇਖੋ ਆਪਾਂ ਬ੍ਰਾਹਮਣ ਹੈ ਤੇ ਸਾਡਾ ਤਿਲਕ ਜੰਜੂ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਰਨ ਬਚਿਆ ਹੈ ਤੇ ਸਾਨੂੰ ਦੱਸਿਆ ਨਹੀਂ ਗਿਆ ਇਹਦੇ ਬਾਰੇ। ਮੈਂ ਜਦੋਂ ਘਰ 'ਚ ਇਹ ਗੱਲ ਨੂੰ ਲੈ ਕੇ ਗਈ ਤੇ ਘਰ ਵਾਲੇ ਕਹਿੰਦੇ ਵੀ ਇਹ ਸਿੱਖਾਂ ਦੇ ਗੁਰੂ ਨੇ। ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ ਵੀ ਮੇਰੇ ਘਰ ਵਾਲੇ ਨਹੀਂ ਜਾਣਦੇ। ਤੇ ਫਿਰ ਇਹ ਗੱਲ ਨੂੰ ਲੈ ਕੇ ਮੈਂ ਬਾਬਾ ਰਾਮ ਸਿੰਘ ਜੀ ਦੇ ਕੋਲੋਂ ਗਈ, ਜਿਹੜੇ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਸੀ। ਸਭ ਤੋਂ ਪਹਿਲਾਂ ਸਰੋਪਾ ਉਹਨਾਂ ਨੇ ਮੈਨੂੰ ਪਾਇਆ ਸੀ। ਉਹਨਾਂ ਨੇ ਮੈਨੂੰ ਕਿਹਾ, ਪੁੱਤਰ ਇਹ ਗੱਲ ਹੈ ਤੇ ਐਦਾਂ ਇਤਿਹਾਸ ਇਹ ਹੈ ਸਾਡਾ। ਵੀਰੇ, ਮੈਂ ਦੱਸ ਨਹੀਂ ਸਕਦੀ ਉਸ ਦਿਨ ਮੇਰੇ ਮਨ 'ਚ ਜਿਹੜਾ ਵੈਰਾਗ ਆਇਆ ਨਾ, ਮੈਨੂੰ ਲੱਗਾ ਕਿ ਦੇਖੋ ਸਭ ਤੋਂ ਵੱਡਾ ਦੁੱਖ ਮੈਨੂੰ ਇਹ ਹੋਇਆ ਕਿ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਸਾਡਾ ਅਸਤਿਤਵ ਕਿਹਦੇ ਕਾਰਨ ਹੈ। ਤੇ ਮੇਰੇ ਮਨ 'ਚ ਵੈਰਾਗ ਆਇਆ, ਹੁਣ ਬਹੁਤ ਕਰ ਲਈ ਵਕਾਲਤ, ਹੁਣ ਤਾਂ ਮੈਂ ਗੁਰੂ ਸਾਹਿਬ ਦਾ ਪ੍ਰਚਾਰ ਕਰਨਾ ਹੈ।